پاس بیٹھیا سوئی سپنا دترام شری واحو صاحب جی تنا سری مالا پہلا چھنٹ ایک امکار ستگر پرساد ਆਵਣ ਜਾਓ ਤੀਰਥ ਨਾਮ ਹੈ ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ ਤੀਰਥ ਨਾਵਣ ਜਾਓ ਤੀਰਥ ਨਾਮ ਹੈ ਤੀਰਥ ਸ਼ਬਦ ਵਿਚਾਰ ਤਰ ਗਿਆਨ ਗੁਰ ਗਿਆਨ ਸੱਚਾ ਥਾਰ ਤੀਰਥ ਦਸਪੁਰਬ ਸਦਾ ਦਸahara ਇਰਤ ਮੱਜਣਾ ਸਾਰਜਨਾ ਲਾਗੈ ਮੈਂ ਕਿਆ ਮਨ ਧੋਈਐ ਗੁੜਾ ਹਰ ਕੋਈ ਕਿਸ ਕਾ ਰੁਈਐ ਵਿਚਾਰ ਮਾ ਸੱਚ ਸੱਚੇ ਭਾਵੇ ਆਨੰਦ ਅਨੰਦ ਹਰਖ ਸਾਚਾ ਦੁੱਖ ਕਿਲ ਵਿੱਚ ਪਰ ਹੋਏ ਸੱਚ ਨਾਮ ਪਾਇਆ ਗਦੀ ਤੁੰਗਲਾਪ ਪੂਰਾ ਧਾਵਣੋ ਗਾਇ ਕਾਉਣ ਹਾਰ ਸ਼ਬਦ ਸੁਹਾਵਣ ਸਲਾਹ ਸੱਚੇ ਮਨ ਸਤਿਗੁਰ ਪੁੰਨ ਦਾਣ ਦਇਆ ਮਤਿ ਪੈ ਸਭ ਭਾਵੈ ਸਹਿਜ ਭਾਵੈ ਸਤ ਸਤਿ ਆਰਾ ਇੱਕੰਕਾਰ ਸਾਚਾ ਨਿਦ ਤੇ ਚੜ ਸਵਾਯਾ ਗੁਰ ਸੰਗ ਮੀਤਾ ਸੰਤ ਸੰਗਤ ਕਰ ਨਦਰ ਬੇਰ ਮਿਲਿਆ ਵਾਕੀ ਤਤਮਨ ਮਾਨਿਆ ਮੇਰਾ ਕੋਸਰ ਹੈ ਹੋ ਮਿਖਲਾਤੀ ਸ਼ਬਦ ਸਤਿਗੁਰੂ ਸਾਸ ਕਹੇ ਬੀਨੰਤੀ ਮਰਮ ਜੈ ਸੱਜ ਸੋਈ ਆਖੜ ਤੋੜ ਨ ਭਗਤ ਭੰਡਾਰੀ ਪਰਪੁਰ ਰਹਿਐ ਸੋਈ ਨਾਨਕ ਸਾਸ ਕਹੇ ਬੀਨੰਤੀ من مان ج سچ سوئی واحگ جی کا خالس واح گرو